ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਤੁਹਾਡੇ ਨਾਲ ਇੱਕ ਛੋਟਾ ਜਿਹਾ ਉਪਾਅ ਸਾਂਝਾ ਕਰਨ ਜਾ ਰਹੇ ਹਾਂ, ਜੋ ਮਾਤਾ ਪਿਤਾ ਆਪਣੇ ਬੱਚਿਆਂ ਦੀ ਵਿਆਹ ਦੀ ਸ਼ਾਦੀ ਨੂੰ ਲੈ ਕੇ ਕਾਫੀ ਪਰੇਸ਼ਾਨ ਰਹਿੰਦੇ ਹਨ। ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ। ਤੁਹਾਡੇ ਲਈ ਇੱਕ ਸੌਖਾ ਤੇ ਸਰਲ ਤਰੀਕੇ ਦੇ ਨਾਲ ਘਰ ਦੇ ਵਿੱਚ ਬੈਠ ਕੇ ਕਰਨ ਵਾਲਾ ਉਪਾਅ ਲੈ ਕੇ ਆਏ ਹਾਂ। ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕਿਤੇ ਵੀ ਬਾਹਰ ਜਾਣ ਦੀ ਜ਼ਰੂਰਤ ਨਹੀਂ ਪਵੇਗੀ। ਜੇਕਰ ਤੁਸੀਂ ਇਸ ਉਪਾਅ ਨੂੰ ਚੰਗੀ ਤਰ੍ਹਾਂ ਸਮਝ ਕੇ ਕਰ ਲਓਗੇ ਤਾਂ ਤੁਹਾਡੇ ਬੱਚਿਆਂ ਦੇ ਵਿਆਹ ਦੇ ਲਈ ਜਿਸ ਤਰ੍ਹਾਂ ਦਾ ਤੁਸੀਂ ਰਿਸ਼ਤਾ ਚਾਹੁੰਦੇ ਹੋ, ਤੁਹਾਡੇ ਘਰ ਰਿਸ਼ਤਾ ਜ਼ਰੂਰ ਆਵੇਗਾ। ਤੁਹਾਡੇ ਬੱਚਿਆਂ ਦੇ ਵਿਆਹ ਦੀ ਤਰੀਕ ਵੀ ਤੈਅ ਹੋ ਜਾਵੇਗੀ। ਜੇਕਰ ਇਸ ਉਪਾਅ ਨੂੰ ਤੁਹਾਡੇ ਬੱਚੇ ਜਿਨ੍ਹਾਂ ਦਾ ਵਿਆਹ ਸ਼ਾਦੀ ਨਹੀਂ ਹੋ ਰਿਹਾ ਉਹ ਕਰਨਾ ਚਾਹੁੰਦੇ ਹਨ, ਤਾਂ ਉਹ ਵੀ ਇਸ ਉਪਾਅ ਨੂੰ ਬੜੇ ਸੌਖੇ ਤੇ ਸਰਲ ਤਰੀਕੇ ਦੇ ਨਾਲ ਘਰ ਬੈਠੇ ਹੀ ਕਰ ਸਕਦੇ ਹਨ। ਜੇਕਰ ਤੁਹਾਡੇ ਬੱਚੇ ਇਹ ਉਪਾਅ ਨੂੰ ਨਹੀਂ ਕਰ ਸਕਦੇ ਤਾਂ ਉਹਨਾਂ ਦੇ ਮਾਤਾ-ਪਿਤਾ ਵੀ ਇਸ ਉਪਾਅ ਨੂੰ ਆਪਣੇ ਘਰ ਵਿੱਚ ਬੈਠ ਕੇ ਆਪਣੇ ਬੱਚਿਆਂ ਦੇ ਵਿਆਹ ਦੇ ਲਈ ਕਰ ਸਕਦੇ ਹਨ। ਸਾਧ ਸੰਗਤ ਜੀ, ਜਦੋਂ ਤੁਹਾਡੇ ਬੱਚਿਆਂ ਦੀ ਕੁੰਡਲੀ ਦੇ ਵਿੱਚ ਕੁਝ ਗ੍ਰਹਿ ਦੋਸ਼ ਚੱਲਦੇ ਹਨ, ਉਹਨਾਂ ਦੇ ਚੱਲਣ ਕਰਕੇ ਉਹਨਾਂ ਦੇ ਵਿਆਹ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਰਹਿੰਦੀ ਹੈ। ਇਹ ਪ੍ਰੋਬਲਮ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਬਹੁਤ ਜਲਦੀ ਦੂਰ ਹੋ ਜਾਵੇਗੀ। ਇਸ ਉਪਾਅ ਨੂੰ ਕਿੰਨੇ ਦਿਨ ਲਗਾਤਾਰ, ਕਿਸ ਸਮੇਂ, ਕਿਸ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਵੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਕੁਝ ਬੱਚੇ ਐਸੇ ਹੁੰਦੇ ਹਨ ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਪਿੱਤਰ ਦੋਸ਼ ਜਾਂ ਫਿਰ ਗ੍ਰਹਿ ਦੋਸ਼ ਹੁੰਦੇ ਹਨ, ਜਾਂ ਫਿਰ ਕੁਝ ਬੱਚੇ ਇਸ ਤਰ੍ਹਾਂ ਦੇ ਹੁੰਦੇ ਹਨ ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਨਜ਼ਰ ਦੋਸ਼ ਹੁੰਦੇ ਹਨ, ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਇਹ ਪ੍ਰੋਬਲਮ ਹੁੰਦੀ ਹੈ। ਸੰਗਤ ਜੀ, ਉਹਨਾਂ ਦੇ ਘਰ ਦੇ ਵਿੱਚ ਬੱਚਿਆਂ ਦੇ ਲਈ ਰਿਸ਼ਤੇ ਆਉਂਦੇ ਤਾਂ ਜ਼ਰੂਰ ਹਨ, ਪਰ ਨੇਪਰੇ ਨਹੀਂ ਚੜ੍ਹਦੇ। ਪਰ ਇਸ ਤੋਂ ਇਲਾਵਾ ਜੇਕਰ ਰਿਸ਼ਤਾ ਹੋ ਵੀ ਜਾਂਦਾ ਹੈ ਤਾਂ ਬਿਲਕੁਲ ਸਮੇਂ ਤੇ ਆ ਕੇ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ ਹਨ ਜਿਨ੍ਹਾਂ ਦੇ ਕਰਕੇ ਤੁਹਾਡੇ ਬੱਚੇ ਦਾ ਪੂਰੇ ਵਿਆਹ ਦੇ ਸਮੇਂ ਹੀ ਰਿਸ਼ਤਾ ਟੁੱਟ ਜਾਂਦਾ ਹੈ। ਕਈ ਵਾਰ ਸਾਧ ਸੰਗਤ ਜੀ, ਇਸ ਤਰ੍ਹਾਂ ਦੇ ਹਾਲਾਤ ਵੀ ਹੋ ਜਾਂਦੇ ਹਨ ਕਿ ਜਦੋਂ ਸਾਡੇ ਘਰ ਦੇ ਵਿੱਚ ਰਿਸ਼ਤੇ ਵਾਲੇ ਆਉਂਦੇ ਹਨ, ਸਾਰੀ ਗੱਲਬਾਤ ਤੈਅ ਹੋਣ ਦੇ ਬਾਅਦ ਸਾਨੂੰ ਇਸ ਤਰ੍ਹਾਂ ਹੁੰਦਾ ਹੈ ਕਿ ਹੁਣ ਸਾਡਾ ਰਿਸ਼ਤਾ ਉਹ ਤੈਅ ਹੋ ਜਾਵੇਗਾ ਤੇ ਵਿਆਹ ਹੋ ਜਾਵੇਗਾ, ਪਰ ਬਿਲਕੁਲ ਸਮੇਂ ਤੇ ਆ ਕੇ ਸਾਨੂੰ ਉਹਦੇ ਨੈਗੇਟਿਵ ਰਿਜ਼ਲਟ ਮਿਲਦੇ ਹਨ, ਜਿਸ ਕਰਕੇ ਸਾਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮ ਵੀ ਫੇਸ ਕਰਨੀਆਂ ਪੈਂਦੀਆਂ ਹਨ। ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਚੱਲ ਰਹੀਆਂ ਹਨ ਤਾਂ ਤੁਹਾਨੂੰ ਬਿਲਕੁਲ ਵੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਅੱਜ ਜੋ ਅਸੀਂ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ, ਸਾਡੇ ਦੱਸੇ ਅਨੁਸਾਰ ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਤੇ ਵਿਧੀ ਦੇ ਨਾਲ ਕਰੋਗੇ ਤਾਂ ਤੁਹਾਨੂੰ ਇਸ ਦਾ ਰਿਜ਼ਲਟ ਜ਼ਰੂਰ ਮਿਲੇਗਾ। ਸਾਧ ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਕਿਹੜੇ ਦਿਨ ਤੇ ਕਿਹੜੇ ਸਮੇਂ ਕਰਨਾ ਹੈ, ਇਹ ਤੁਹਾਨੂੰ ਅਸੀਂ ਦੱਸਦੇ ਹਾਂ। ਜੇਕਰ ਤੁਸੀਂ ਆਪਣੀ ਲੜਕੀ ਦੇ ਵਿਆਹ ਦੇ ਲਈ ਤੁਸੀਂ ਉਪਾਅ ਕਰਨ ਜਾ ਰਹੇ ਹੋ ਤਾਂ ਇਸ ਉਪਾਅ ਨੂੰ ਤੁਸੀਂ ਤੁਸੀਂ ਵੀਰਵਾਰ ਵਾਲੇ ਦਿਨ ਕਰਨਾ ਹੈ ਤੇ ਸਵੇਰ ਦੇ ਸਮੇਂ ਕਰਨਾ ਹੈ। ਜੇਕਰ ਤੁਸੀਂ ਆਪਣੇ ਲੜਕੇ ਦੇ ਵਿਆਹ ਦੇ ਲਈ ਤੁਸੀਂ ਇਸ ਉਪਾਅ ਨੂੰ ਕਰੋਗੇ ਤਾਂ ਤੁਸੀਂ ਇਸ ਉਪਾਅ ਨੂੰ ਸ਼ੁੱਕਰਵਾਰ ਵਾਲੇ ਦਿਨ ਸਵੇਰ ਦੇ ਸਮੇਂ ਕਰਨਾ ਹੈ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਇਸ ਤੋਂ ਇਲਾਵਾ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ? ਉਪਾਅ ਕਰਨ ਦੇ ਲਈ ਤੁਹਾਡੇ ਕੋਲ ਪੰਜ ਹਲਦੀ ਦੀਆਂ ਗੰਢਾਂ ਹੋਣੀਆਂ ਚਾਹੀਦੀਆਂ ਹਨ, ਬਿਲਕੁਲ ਸਾਫ਼ ਸੁਥਰੀਆਂ। ਪੰਜ ਹਲਦੀ ਦੀਆਂ ਗੰਢਾਂ ਲੈਣ ਤੋਂ ਬਾਅਦ ਸਾਧ ਸੰਗਤ ਜੀ, ਤੁਸੀਂ ਇੱਕ ਪੀਲੇ ਰੰਗ ਦਾ ਕੱਪੜਾ ਲੈਣਾ ਹੈ, ਰੁਮਾਲ ਸਾਈਜ਼ ਦਾ। ਜੇਕਰ ਤੁਸੀਂ ਆਪਣੀ ਲੜਕੀ ਦੇ ਲਈ ਉਪਾਅ ਕਰੋਗੇ ਤਾਂ ਤੁਸੀਂ ਪੀਲੇ ਰੰਗ ਦਾ ਕੱਪੜਾ ਲੈਣਾ ਹੈ। ਜੇਕਰ ਤੁਸੀਂ ਆਪਣੇ ਲੜਕੇ ਦੇ ਵਿਆਹ ਦੇ ਲਈ ਇਸ ਉਪਾਅ ਨੂੰ ਕਰ ਰਹੇ ਹੋ ਤਾਂ ਤੁਸੀਂ ਸਫੇਦ ਰੰਗ ਦਾ ਰੁਮਾਲ ਸਾਈਜ਼ ਦਾ ਕੱਪੜਾ ਲੈ ਸਕਦੇ ਹੋ। ਤੇ ਇਸ ਤੋਂ ਇਲਾਵਾ ਤੁਹਾਡੇ ਕੋਲ ਇੱਕ ਰੈੱਡ ਕਲਰ ਦਾ ਸਕੈਚ ਹੋਣਾ ਚਾਹੀਦਾ ਹੈ ਤੇ ਉਸ ਦੇ ਨਾਲ ਤੁਹਾਡੇ ਕੋਲ ਇੱਕ ਰੈੱਡ ਕਲਰ ਦੀ ਮੌਲੀ ਹੋਣੀ ਚਾਹੀਦੀ ਹੈ, ਜਿਹੜੀ ਅਸੀਂ ਹੱਥ ਤੇ ਵੀ ਬੰਨ੍ਹਦੇ ਹਾਂ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡੇ ਕੋਲ ਇੰਨਾ ਸਮਾਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਉਪਾਅ ਨੂੰ ਤੁਸੀਂ ਜੇਕਰ ਲੜਕੀ ਦੇ ਲਈ ਕਰੋਗੇ ਤਾਂ ਵੀਰਵਾਰ ਵਾਲੇ ਦਿਨ, ਲੜਕੇ ਦੇ ਲਈ ਕਰੋਗੇ ਤਾਂ ਸ਼ੁੱਕਰਵਾਰ ਵਾਲੇ ਦਿਨ। ਇਹਨੇ ਤੁਸੀਂ ਸਮੱਗਰੀ ਲੈ ਕੇ ਤੁਸੀਂ ਸਵੇਰ ਟਾਈਮ ਉੱਠਦਿਆਂ ਸਾਰ ਹੀ ਤੁਸੀਂ ਇਸ਼ਨਾਨ ਕਰਕੇ ਸਾਫ਼ ਸੁਥਰੇ ਕੱਪੜੇ ਪਾ ਕੇ ਤੇ ਇਸ ਤੋਂ ਬਾਅਦ ਜਿਹੜਾ ਉਪਾਅ ਕਰਨ ਦੇ ਲਈ ਤੁਸੀਂ ਇਹ ਸਾਰਾ ਸਮਾਨ ਲਿਆ ਹੋਵੇਗਾ, ਇਸ ਨੂੰ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਤੁਹਾਡਾ ਪਾਠ ਪੂਜਾ ਵਾਲਾ ਸਥਾਨ ਹੈ, ਉਸ ਸਥਾਨ ਤੇ ਲਿਜਾ ਕੇ ਤੁਸੀਂ ਇਸ ਸਮਾਨ ਨੂੰ ਲਿਜਾ ਕੇ ਬੈਠ ਜਾਣਾ ਹੈ। ਤੁਹਾਡੇ ਘਰ ਦੇ ਵਿੱਚ ਜੇਕਰ ਕਿਸੇ ਵੀ ਧਾਰਮਿਕ ਸਥਾਨ ਦਾ ਜਲ ਹੋਵੇ ਤਾਂ ਉਹ ਵੀ ਤੁਸੀਂ ਥੋੜ੍ਹਾ ਜਿਹਾ ਜਲ ਲੈ ਲੈਣਾ ਹੈ। ਉਸ ਨੂੰ ਤੁਸੀਂ ਜਿਹੜਾ ਸਮਾਨ ਲਿਆ ਉਪਾਅ ਕਰਨ ਦੇ ਲਈ, ਉਸ ਦੇ ਉੱਪਰ ਥੋੜ੍ਹਾ ਥੋੜ੍ਹਾ ਛੱਟਾ ਮਾਰ ਦੇਣਾ ਹੈ ਤੇ ਆਪਣੇ ਉੱਪਰ ਵੀ ਉਸ ਜਲ ਦਾ ਤੁਸੀਂ ਥੋੜ੍ਹਾ ਜਿਹਾ ਛੱਟਾ ਮਾਰਨਾ ਹੈ। ਇਸ ਤੋਂ ਇਲਾਵਾ ਜੇਕਰ ਸੰਗਤ ਜੀ ਤੁਹਾਡੀ ਕਿਸੇ ਧਾਰਮਿਕ ਸਥਾਨ ਦਾ ਜਲ ਨਹੀਂ ਹੈ ਤੁਹਾਡੇ ਘਰ ਦੇ ਵਿੱਚ, ਜਿਹੜਾ ਬਿਲਕੁਲ ਸਾਫ਼ ਸੁਥਰਾ ਜਲ ਹੈ, ਉਸ ਦਾ ਵੀ ਤੁਸੀਂ ਛੱਟਾ ਦੇ ਸਕਦੇ ਹੋ। ਇਸ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ, ਜਿਹੜਾ ਵੀ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਹੋਵੇਗਾ, ਉੱਥੇ ਤੁਸੀਂ ਦੇਸੀ ਘਿਓ ਦਾ ਇੱਕ ਦੀਵਾ ਜਗਾ ਦੇਣਾ ਹੈ। ਦੀਵਾ ਜਗਾਉਣ ਤੋਂ ਬਾਅਦ ਦੇ ਵਿੱਚ ਜਦੋਂ ਵੀ ਤੁਸੀਂ ਆਪਣੇ ਪਰਮਾਤਮਾ ਨੂੰ ਯਾਦ ਕਰਨ ਦੇ ਲਈ ਜਿਹੜੇ ਵੀ ਤੁਸੀਂ ਦੇਵੀ ਦੇਵਤੇ ਜਾਂ ਪਰਮਾਤਮਾ ਨੂੰ ਮੰਨਦੇ ਹੋ, ਉਹਨਾਂ ਦੇ ਅੱਗੇ ਤੁਸੀਂ ਆਪਣੀ ਅਰਦਾਸ ਬੇਨਤੀ ਕਰਨੀ ਹੈ ਕਿ ਇਹ ਜੋ ਤੁਸੀਂ ਉਪਾਅ ਕਰਨ ਜਾ ਰਹੇ ਹੋ ਜਾਂ ਇਹ ਉਪਾਅ ਕਰਦੇ ਸਮੇਂ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਵਿਘਨ ਜਾਂ ਪ੍ਰੋਬਲਮ ਨਾ ਆਵੇ, ਤੁਹਾਡੀ ਜੋ ਵੀ ਇੱਛਾ ਹੈ ਉਹ ਪਰਮਾਤਮਾ ਜਲਦੀ ਪੂਰੀ ਕਰ ਦੇਣ। ਇਸ ਤਰ੍ਹਾਂ ਸੰਗਤ ਜੀ, ਅਰਦਾਸ ਬੇਨਤੀ ਕਰਨ ਤੋਂ ਬਾਅਦ ਜੋ ਤੁਸੀਂ ਹਲਦੀ ਦੀਆਂ ਪੰਜ ਗੰਢਾਂ ਲਈਆਂ ਸੀ, ਉਹਨਾਂ ਦੇ ਵਿੱਚੋਂ ਇੱਕ ਗੰਢ ਤੁਸੀਂ ਲੈ ਲੈਣੀ ਹੈ ਤੇ ਜੋ ਤੁਸੀਂ ਰੈੱਡ ਕਲਰ ਦਾ ਸਕੈਚ ਲਿਆ ਸੀ, ਉਸ ਦੇ ਨਾਲ ਉਸ ਗੰਢ ਦੇ ਉੱਪਰ ਤੁਸੀਂ ਲਿਖਣਾ ਹੈ ਪਿੱਤਰ ਦੋਸ਼। ਬੜੀ ਆਸਾਨੀ ਦੇ ਨਾਲ ਤੁਸੀਂ ਤੁਸੀਂ ਹਲਦੀ ਦੀ ਗੰਢ ਦੇ ਉੱਪਰ ਲਿਖ ਸਕਦੇ ਹੋ। ਲਿਖਣ ਤੋਂ ਬਾਅਦ ਦੇ ਵਿੱਚ ਇਸ ਗੰਢ ਨੂੰ ਤੁਸੀਂ ਰੱਖ ਦੇਣਾ ਹੈ ਤੇ ਦੂਸਰੀ ਚੁੱਕ ਲੈਣੀ ਹੈ। ਉਸ ਦੇ ਉੱਪਰ ਤੁਸੀਂ ਲਿਖਣਾ ਹੈ ਕੁੰਡਲੀ ਦੋਸ਼। ਇਹ ਲਿਖਣ ਤੋਂ ਬਾਅਦ ਦੇ ਵਿੱਚ ਉਸ ਨੂੰ ਰੱਖ ਕੇ ਤੀਸਰੀ ਦੇ ਉੱਪਰ ਤੁਸੀਂ ਲਿਖਣਾ ਹੈ ਮੰਗਲ ਦੋਸ਼। ਮੰਗਲ ਦੋਸ਼ ਲਿਖਣ ਤੋਂ ਬਾਅਦ ਦੇ ਵਿੱਚ ਇਸ ਹਲਦੀ ਦੀ ਗੰਢ ਨੂੰ ਇਸ ਹਲਦੀ ਦੀ ਗੰਢ ਨੂੰ ਰੱਖ ਕੇ ਤੁਸੀਂ ਚੌਥੀ ਗੰਢ ਤੁਸੀਂ ਚੌਥੀ ਹਲਦੀ ਦੀ ਗੰਢ ਨੂੰ ਚੁੱਕ ਲੈਣਾ ਹੈ ਤੇ ਉਸ ਦੇ ਉੱਪਰ ਤੁਸੀਂ ਲਿਖਣਾ ਹੈ ਨਜ਼ਰ ਦੋਸ਼। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਬੇਟਾ ਜਾਂ ਬੇਟੀ ਜੇਕਰ ਕਿਸੇ ਵੀ ਪ੍ਰਕਾਰ ਦੀ ਨਜ਼ਰ ਲੱਗੀ ਹੋਵੇਗੀ, ਇਹ ਲਿਖਣ ਦੇ ਨਾਲ ਜਿੰਨੀ ਵੀ ਨਜ਼ਰ ਹੋਵੇਗੀ ਉਹ ਸਾਰੀ ਦੂਰ ਹੋਵੇਗੀ। ਇਸ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ, ਤੁਸੀਂ ਪੰਜਵੀਂ ਹਲਦੀ ਦੀ ਗੰਢ ਚੁੱਕਣੀ ਹੈ ਤੇ ਉਸ ਦੇ ਉੱਪਰ ਤੁਸੀਂ ਲਿਖ ਦੇਣਾ ਹੈ ਅਨਿਆ ਦੋਸ਼। ਕਹਿਣ ਦਾ ਭਾਵ ਕਿ ਕਿਸੇ ਵੀ ਪ੍ਰਕਾਰ ਦਾ ਜੇਕਰ ਕੋਈ ਵੀ ਦੋਸ਼ ਹੋਵੇਗਾ, ਉਹ ਵੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਵੇਗਾ, ਕਿਉਂਕਿ ਦੋਸ਼ ਬਹੁਤ ਪ੍ਰਕਾਰ ਦੇ ਹੁੰਦੇ ਹਨ। ਕਹਿਣ ਤੋਂ ਭਾਵ ਜੇਕਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦੋਸ਼ ਹੋਵੇਗਾ, ਜੋ ਪੰਜਵੀਂ ਹਲਦੀ ਦੀ ਗੰਢ ਦੇ ਉੱਪਰ ਤੁਸੀਂ ਲਿਖਿਆ ਹੋਵੇਗਾ, ਉਹ ਤੁਹਾਡਾ ਕਿਸੇ ਵੀ ਪ੍ਰਕਾਰ ਦਾ ਦੋਸ਼ ਜਿਹੜਾ ਉਹ ਦੂਰ ਹੋਵੇਗਾ। ਸਾਧ ਸੰਗਤ ਜੀ, ਪੰਜ ਹਲਦੀ ਦੀਆਂ ਗੰਢਾਂ ਦੇ ਉੱਪਰ ਲਿਖਣ ਤੋਂ ਬਾਅਦ ਦੇ ਵਿੱਚ ਇਹਨਾਂ ਪੰਜੇ ਗੰਢਾਂ ਨੂੰ ਤੁਸੀਂ ਇਕੱਠਿਆਂ ਕਰ ਲੈਣਾ ਹੈ। ਕਰਨ ਤੋਂ ਬਾਅਦ ਦੇ ਵਿੱਚ ਜਿਹੜੀ ਤੁਸੀਂ ਮੌਲੀ ਲਈ ਸੀ, ਉਸ ਮੌਲੀ ਦੇ ਨਾਲ ਤੁਸੀਂ ਇਹਨਾਂ ਗੰਢਾਂ ਦੇ ਸੱਤ ਵਾਰ ਮੌਲੀ ਦੇ ਨਾਲ ਸੱਤ ਵਾਰ ਉਹਨਾਂ ਹਲਦੀ ਦੀਆਂ ਗੰਢਾਂ ਦੇ ਉੱਪਰ ਵਲੇਟ ਲਓ। ਸੱਤ ਵਾਰ ਲਪੇਟਣ ਤੋਂ ਬਾਅਦ ਵਿੱਚ ਤੁਸੀਂ ਮੌਲੀ ਜੋ ਵਧੀ ਹੋਵੇਗੀ ਉਸ ਨੂੰ ਤੋੜ ਦੇਣਾ ਹੈ, ਪਰ ਤੁਸੀਂ ਇੱਥੇ ਮੌਲੀ ਦੀ ਗੰਢ ਨਹੀਂ ਲਗਾਉਣੀ। ਜੋ ਸਾਈਡਾਂ ਤੋਂ ਹੋਵੇਗੀ ਉਸ ਨੂੰ ਤੁਸੀਂ ਚੰਗੀ ਤਰ੍ਹਾਂ ਕਵਰ ਕਰ ਦੇਣਾ ਹੈ। ਇਸ ਤਰ੍ਹਾਂ ਇੱਕ ਗੁਠਲੀ ਦੀ ਤਰ੍ਹਾਂ ਤਿਆਰ ਹੋ ਜਾਵੇਗੀ ਤੇ ਇਸ ਦੇ ਲਈ ਤੁਸੀਂ ਪੀਲੇ ਰੰਗ ਦਾ ਕੱਪੜਾ, ਜੇਕਰ ਲੜਕੀ ਦੇ ਲਈ ਲੜਕੀ ਦੇ ਲਈ ਕਰ ਰਹੇ ਹੋ ਤਾਂ ਪੀਲੇ ਰੰਗ ਪੀਲੇ ਰੰਗ ਦਾ, ਲੜਕੇ ਦੇ ਲਈ ਕਰੋਗੇ ਤਾਂ ਸਫੇਦ ਰੰਗ ਦਾ ਰੁਮਾਲ। ਪੀਲੇ ਰੰਗ ਦਾ ਕੱਪੜਾ ਲੈ ਕੇ ਤੁਸੀਂ ਇਹ ਹਲਦੀ ਦੀਆਂ ਗੰਢਾਂ ਜੋ ਮੌਲੀ ਦੇ ਨਾਲ ਲਪੇਟ ਕੇ ਰੱਖੀਆਂ ਹਨ, ਉਹਨੂੰ ਤੁਸੀਂ ਵਿੱਚ ਰੱਖਣਾ ਹੈ। ਰੱਖਣ ਤੋਂ ਬਾਅਦ ਵਿੱਚ ਚੰਗੀ ਤਰ੍ਹਾਂ ਉਹਨਾਂ ਨੂੰ ਕਵਰ ਕਰ ਦੇਣਾ ਹੈ ਤੇ ਗੰਢ ਮਾਰ ਦੇਣੀ ਹੈ। ਸਿਰਫ ਇੱਕ ਹੀ ਗੰਢ ਲਗਾਉਣੀ ਹੈ, ਦੂਸਰੀ ਨਹੀਂ ਲਗਾਉਣੀ।
ਇੰਨਾ ਕਰਨ ਤੋਂ ਬਾਅਦ ਦੇ ਵਿੱਚ ਜਿਹੜੇ ਵੀ ਤੁਸੀਂ ਆਪਣੇ ਲੜਕੇ ਜਾਂ ਲੜਕੀ ਦੇ ਲੜਕੀ ਦੇ ਵਿਆਹ ਸ਼ਾਦੀ ਦੇ ਲਈ ਤੁਸੀਂ ਉਪਾਅ ਕਰ ਰਹੇ ਹੋ, ਇਸ ਜਿਹੜੀ ਤੁਸੀਂ ਗੰਢ ਮਾਰ ਕੇ ਇੱਕ ਪੋਟਲੀ ਤਿਆਰ ਕੀਤੀ ਹੈ, ਇਸ ਪੋਟਲੀ ਨੂੰ ਤੁਸੀਂ ਜੇਕਰ ਤੁਹਾਡੇ ਬੱਚੇ ਘਰ ਦੇ ਵਿੱਚ ਹਨ ਤਾਂ ਤੁਸੀਂ ਇੱਕ ਵਾਰ ਉਹਨਾਂ ਦੇ ਮੱਥੇ ਨੂੰ ਛੂਹ ਦੇਣੀ ਹੈ। ਪਰ ਜੇਕਰ ਤੁਹਾਡੇ ਬੱਚੇ ਘਰ ਦੇ ਵਿੱਚ ਨਹੀਂ ਹਨ ਤਾਂ ਇਸ ਪੋਟਲੀ ਨੂੰ ਤੁਸੀਂ ਆਪਣੇ ਬੇਟੇ ਬੇਟੀ ਜਿਸ ਦੇ ਲਈ ਕਰ ਰਹੇ ਹੋ ਉਹਨਾਂ ਦੀ ਫੋਟੋ ਨੂੰ ਇੱਕ ਵਾਰ ਟੱਚ ਕਰ ਲੈਣੀ ਹੈ। ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਤੁਹਾਡੇ ਘਰ ਦੇ ਵਿੱਚ ਪੂਜਾ ਸਥਾਨ ਬਣਿਆ ਹੋਵੇਗਾ, ਉੱਥੇ ਕੋਈ ਤਸਵੀਰ ਪਈ ਹੋਏਗੀ ਜਿਹੜੀ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਉਹਨਾਂ ਦੀ ਉਸ ਤਸਵੀਰ ਦੇ ਪਿੱਛੇ ਇਸ ਪੋਟਲੀ ਨੂੰ ਤੁਸੀਂ ਰੱਖ ਦੇਣਾ ਹੈ। ਇਸ ਪੋਟਲੀ ਨੂੰ ਤੁਸੀਂ ਰੋਜ਼ ਦੇਖਣਾ ਹੈ। ਇੰਨਾ ਕਰਨ ਦੇ ਬਾਅਦ ਦੇ ਵਿੱਚ ਤੁਸੀਂ ਆਪਣੇ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਹੈ ਕਿ ਜੋ ਵੀ ਤੁਸੀਂ ਇਹ ਉਪਾਅ ਕੀਤਾ ਹੈ, ਇਹ ਤੁਸੀਂ ਪੂਰੇ ਵਿਸ਼ਵਾਸ ਤੇ ਭਾਵਨਾ ਦੇ ਨਾਲ ਕੀਤਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਤੁਹਾਡੀ ਇਹ ਜੋ ਵੀ ਇੱਛਾ ਹੈ, ਅਰਦਾਸ ਬੇਨਤੀ ਹੈ ਜਾਂ ਜਿਸ ਦੇ ਲਈ ਤੁਸੀਂ ਇਸ ਉਪਾਅ ਨੂੰ ਕਰ ਰਹੇ ਹੋ, ਪਰਮਾਤਮਾ ਤੁਹਾਡੀ ਇਸ ਅਰਦਾਸ ਨੂੰ, ਬੇਨਤੀ ਨੂੰ ਜ਼ਰੂਰ ਪੂਰਾ ਕਰ ਦੇਵੇ। ਤੁਸੀਂ ਇਸ ਤਰੀਕੇ ਦੇ ਨਾਲ ਅਰਦਾਸ ਬੇਨਤੀ ਕਰਨੀ ਹੈ ਪਰਮਾਤਮਾ ਦੇ ਅੱਗੇ ਕਿ ਜੇਕਰ ਮੇਰੀ ਬੇਟੀ ਬੇਟੇ ਦੀ ਕੁੰਡਲੀ ਦੇ ਵਿੱਚ ਕੋਈ ਦੋਸ਼ ਤਾਂ ਉਹ ਵੀ ਉਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋਵੇਗਾ। ਇਸ ਤੋਂ ਬਾਅਦ ਦੇ ਵਿੱਚ ਜਿੰਨਾ ਸਮਾਂ ਤੁਹਾਡੇ ਲੜਕੇ ਜਾਂ ਲੜਕੀ ਦਾ ਰਿਸ਼ਤਾ ਨਹੀਂ ਹੁੰਦਾ, ਓਨਾ ਸਮਾਂ ਇਸ ਪੋਟਲੀ ਨੂੰ ਤੁਸੀਂ ਨਾ ਹੀ ਦੇਖਣਾ ਹੈ, ਨਾ ਹੀ ਤੁਸੀਂ ਟੱਚ ਕਰਨਾ ਹੈ। ਤੁਹਾਡੇ ਬੱਚੇ ਦਾ ਜਾਂ ਬੇਟੀ ਦਾ ਜਦੋਂ ਵੀ ਰਿਸ਼ਤਾ ਤੈਅ ਹੋ ਜਾਂਦਾ ਹੈ, ਸਾਰੀ ਗੱਲ ਪੱਕੀ ਹੋ ਜਾਂਦੀ ਹੈ, ਮੈਰਿਜ ਦੀ ਡੇਟ ਫਿਕਸ ਹੋ ਜਾਂਦੀ ਹੈ, ਉਸ ਤੋਂ ਬਾਅਦ ਦੇ ਵਿੱਚ ਇਸ ਪੋਟਲੀ ਨੂੰ ਤੁਸੀਂ ਗੁਪਤ ਵਿਧੀ ਦੇ ਨਾਲ ਚੁੱਕ ਕੇ ਕਿਸੇ ਨੂੰ ਬਿਨਾਂ ਦੱਸੇ ਤੁਸੀਂ ਆਪਣੇ ਘਰ ਤੋਂ ਦੂਰ ਨੇੜੇ ਜਿੱਥੇ ਵੀ ਚੱਲਦਾ ਪਾਣੀ ਹੋਵੇਗਾ, ਨਹਿਰ ਵਿੱਚ, ਨਦੀ ਵਿੱਚ, ਉਸ ਦੇ ਵਿੱਚ ਤੁਸੀਂ ਇਸ ਨੂੰ ਵਹਾ ਦੇਣਾ ਹੈ। ਜੇਕਰ ਤੁਹਾਡੇ ਘਰ ਦੇ ਨੇੜੇ ਤੇੜੇ ਕਿਤੇ ਵੀ ਚੱਲਦਾ ਪਾਣੀ ਨਹੀਂ ਹੈ ਤਾਂ ਤੁਸੀਂ ਕਿਸੇ ਵੀ ਦਰਖਤ ਦੇ ਕੋਲ ਜਾਂ ਤੁਹਾਡੇ ਘਰ ਦੇ ਨੇੜੇ ਪਿੱਪਲ ਦਾ ਦਰਖਤ ਹੋਵੇ ਤਾਂ ਤੁਸ ਦਰਖਤ ਹੋਵੇ ਤਾਂ ਤੁਸੀਂ ਉਹ ਦਰਖਤ ਦੇ ਥੱਲੇ ਇਸ ਪੋਟਲੀ ਨੂੰ ਖੋਲ੍ਹ ਰੱਖ ਆਉਣਾ ਹੈ। ਜੇਕਰ ਪਿੱਪਲ ਦਾ ਦਰਖਤ ਵੀ ਨਹੀਂ ਹੈ, ਕੋਈ ਵੀ ਦਰਖਤ, ਉਹ ਦਰਖਤ ਦੇ ਨੀਚੇ ਤੁਸੀਂ ਇਸ ਪੋਟਲੀ ਨੂੰ ਖੋਲ੍ਹ ਕੇ ਰੱਖ ਕੇ ਆ ਸਕਦੇ ਹੋ। ਇਹਨਾਂ ਉਪਾਏ ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਪ੍ਰਭਾਵਸ਼ਾਲੀ ਹੈ। ਅਜਮਾਇਆ ਹੋਇਆ ਹੀ ਇੱਕ ਵਾਰ ਅਜਮਾ ਕੇ ਜ਼ਰੂਰ ਦੇਖਣਾ ਇਸ ਉਪਾਅ ਨੂੰ, ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ, ਤੁਹਾਡੀ ਇੱਛਾ ਜਿਹੜੀ ਹੈ ਉਹ ਜ਼ਰੂਰ ਪੂਰੀ ਹੋਵੇਗੀ। ਤੇ ਸਾਧ ਸੰਗਤ ਜੀ, ਇਹ ਇੱਕ ਬਹੁਤ ਹੀ ਜ਼ਿਆਦਾ ਕਾਰਗਰ ਤੇ ਘਰੇਲੂ ਉਪਾਅ ਹੈ ਜਿਸ ਨੂੰ ਘਰ ਦੇ ਵਿੱਚ ਬੈਠੇ ਹੀ ਅਸੀਂ ਆਸਾਨ ਤਰੀਕੇ ਦੇ ਨਾਲ ਕਰ ਸਕਦੇ ਹਾਂ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡਾ ਕੋਈ ਵੀ ਬਹੁਤਾ ਖਰਚਾ ਨਹੀਂ ਲੱਗੇਗਾ, ਤੁਹਾਨੂੰ ਕਿਤੇ ਵੀ ਬਾਹਰ ਜਾਣ ਦੀ ਜ਼ਰੂਰਤ ਨਹੀਂ ਪਵੇਗੀ। ਤੇ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਤੇ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।